ਦੋਸਤੋ, ਤੁਹਾਨੂੰ ਪਤਾ ਹੈ ਕਿ ਕੁਝ ਕੁ ਲੋਕ ਕਹਿੰਦੇ ਆ ਕਿ ਨਾ ਸਾੜੀ, ਨਾ ਦਫਨਾਈ, ਨਾ ਤੇ ਪਾਣੀ ਦੇ ਵਿੱਚ ਵਹਾਈ ਲਾਸ਼ ਨੂੰ। ਇਸ ਪ੍ਰਤੀ ਤੁਹਾਨੂੰ ਪਤਾ, ਇਸ ਬਾਰੇ ਤੁਹਾਨੂੰ ਥੋੜੀ ਬਹੁਤੀ ਜਾਣਕਾਰੀ ਹੈ ਕਿ ਇਹ ਕਾਹਤੋਂ ਕਿਹਾ ਜਾਂਦਾ ਹੈ? ਜਿਹੜੇ ਪਾਰਸੀ ਲੋਕ ਹੁੰਦੇ ਆ ਨਾ, ਉਹਨਾਂ ਦਾ ਕਹਿਣਾ ਇਹ ਕਿ ਨਾ ਸਾੜੀ, ਨਾ ਦਫਨਾਈ ਤੇ ਨਾ ਪਾਣੀ ਦੇ ਵਿੱਚ ਵਹਾਈ, ਕਿਉਂਕਿ ਉਹ ਜਿਹੜਾ ਅੰਤਿਮ ਸੰਸਕਾਰ ਆ ਉਹ ਹੋਰ ਵੇ ਨਾਲ ਕਰਦੇ ਆ। ਤੁਹਾਨੂੰ ਪਤਾ ਹੈ ਕਿ ਦੇਸ਼ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਆ ਤੇ ਜਦੋਂ ਹੀ ਬੰਦਾ ਜਨਮ ਲੈਂਦਾ ਹੈ, ਜਨਮ ਤੋਂ ਲੈ ਕੇ ਮਰਨ ਤੱਕ ਉਹਨਾਂ ਦੇ ਰੀਤੀ ਰਿਵਾਜ ਬਣਾਉਣੇ ਸ਼ੁਰੂ ਹੋ ਜਾਂਦੇ ਨੇ। ਹਾਂਜੀ, ਜਿਵੇਂ ਕਿ ਹਿੰਦੂ, ਸਿੱਖ, ਇਹ ਜਿਹੜੇ ਹੁੰਦੇ ਆ ਲੋਕ, ਉਹ ਜਿਹੜੇ ਜਦੋਂ ਬੰਦੇ ਬੰਦੇ ਦੀ ਡੈਥ ਹੋ ਜਾਂਦੀ ਆ ਤਾਂ ਉਹਦਾ ਅੰਤਿਮ ਸੰਸਕਾਰ ਉਹਨੂੰ ਸਾੜ ਸਾੜ ਕੇ ਕੀਤਾ ਜਾਂਦਾ ਹੈ। ਪਰ ਜਿਹੜੇ ਪਾਰਸੀ ਹੁੰਦੇ ਆ ਉਹ ਇਹ ਚੀਜ਼ਾਂ ਨੂੰ ਨਹੀਂ ਕਰਦੇ। ਉਹਨਾਂ ਦਾ ਕਹਿਣਾ ਇਹ ਹੈ ਕਿ ਜਿਹੜਾ ਪਾਣੀ ਆ, ਮਿੱਟੀ ਆ ਤੇ ਜਿਹੜੀ ਅੱਗ ਆ, ਇਹ ਪਵਿੱਤਰ ਹੁੰਦੀਆਂ। ਜੇਕਰ ਉਹ ਇਹਨਾਂ ਚੀਜ਼ਾਂ ਦੀ ਵਰਤੋਂ ਕਰਨਗੇ ਤਾਂ ਉਹ ਆਪ ਪਵਿੱਤਰ ਹੋ ਜਾਣਗੇ। ਉਹਨਾਂ ਦਾ ਕਹਿਣਾ ਇਹ ਹੈ ਕਿ ਜੇਕਰ ਉਹ ਸਾੜਨਗੇ ਤਾਂ ਅੱਗ ਅਪਵਿੱਤਰ ਹੋ ਜਾਏਗੀ ਤੇ ਜਿਹੜੀ ਮਿੱਟੀ ਆ ਉਹ ਖਰਾਬ ਹੋ ਜਾਏਗੀ, ਤੇ ਜੇਕਰ ਉਹ ਪਾਣੀ ਦੇ ਵਿੱਚ ਲਾਸ਼ ਨੂੰ ਬਹਾਉਣਗੇ ਤਾਂ ਉਹ ਪਾਣੀ ਜਿਹੜਾ ਦੂਸ਼ਿਤ ਹੋ ਜਾਂਦਾ ਹੈ। ਤੇ ਫਿਰ ਹੁਣ ਤੁਹਾਨੂੰ ਦੱਸਦੇ ਆ ਕਿ ਉਹ ਕਿੱਦਾਂ ਅੰਤਿਮ ਸੰਸਕਾਰ ਕਰਦੇ ਆ। ਤੀਹ ਹਜ਼ਾਰ ਸਾਲ ਪਹਿਲਾਂ ਉਹ ਜਿਹੜੇ ਇਨਸਾਨ ਦਾ ਅੰਤਿਮ ਸੰਸਕਾਰ ਕਰਦੇ ਸੀ, ਉਹ ਸ਼ਮਸ਼ਾਨ ਘਾਟ ਵਿੱਚ ਜਾ ਕੇ ਚਾਰ ਜਿਹੜੇ ਡੰਡੇ ਕ- ਗੱਡ ਕੇ ਉੱਪਰ ਉਹਦੇ ਲੱਕੜ ਦੀ ਫੱਟੀ ਪਾ ਕੇ ਤੇ ਉੱਪਰ ਉਹ ਇਨਸਾਨ ਨੂੰ ਰੱਖ ਦਿੰਦੇ ਸੀ। ਤੁਸੀਂ ਸੋਚਦੇ ਹੋਵੋਗੇ ਫਿਰ ਉਹਦੇ ਨਾਲ ਕੀ ਹੁੰਦਾ ਹੋਊਗਾ? ਜੀ ਤੁਹਾਨੂੰ ਅਸੀਂ ਅੱਗੇ ਦੱਸਦੇ ਹਾਂ। ਜਦੋਂ ਉਸ ਫ- ਬੰਦੇ ਨੂੰ ਉਸ ਫੱਟੀ ਉੱਪਰ ਰੱਖ ਦਿੰਦੇ ਸੀ ਖੁੱਲੇ ਅਸਮਾਨ ਦੇ ਵਿੱਚ, ਤੀਹ ਹਜ਼ਾਰ ਸਾਲ ਪਹਿਲਾਂ ਉਹਦਾ ਗਿਰਝਾਂ ਬਹੁਤ ਹੁੰਦੀਆਂ ਸੀ ਤੇ ਉਹ ਗਿਰਝਾਂ ਜਿਹੜੀਆਂ ਉਹ ਇਨਸਾਨ ਨੂੰ ਖਾ ਜਾਂਦੀਆਂ ਸੀ। ਤੇ ਉਹਨਾਂ ਦਾ ਕਹਿਣਾ ਇਹ ਸੀ, ਜੇਕਰ ਉਹ ਗਿਰਝਾਂ ਉਹ ਇਨਸਾਨ ਨੂੰ ਖਾਣਗੀਆਂ ਤਾਂ ਵਾਤਾਵਰਨ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੋਵੇਗੀ ਤੇ ਉਹਦੇ ਨਾਲ ਵਾਤਾਵਰਨ ਜਿਹੜਾ ਸਾਫ਼ ਰਹੂਗਾ, ਕੋਈ ਦੂਸ਼ਿਤ ਨਹੀਂ ਹੋਊਗਾ। ਪਰ ਹੁਣ ਤੁਹਾਨੂੰ ਪਤਾ ਹੀ ਹੈ ਕਿ ਗਿਰਝਾਂ ਹੌਲੀ ਹੌਲੀ ਘਟ ਰਹੀਆਂ ਨੇ ਤੇ ਜਿਹੜੇ ਪਾਰਸੀ ਲੋਕ ਆ ਉਹ ਥੋੜੇ ਥੋੜੇ ਪਰੇਸ਼ਾਨ ਹੋ ਗਿਆ ਕਿ ਹੁਣ ਅਸੀਂ ਲੋਕਾਂ ਦਾ ਅੰਤਿਮ ਸੰਸਕਾਰ ਕਿਵੇਂ ਕਰੀਏ। ਕੁਝ ਕੁ ਲੋਕ ਜਿਹੜੇ ਆ ਉਹ ਲਾਸ਼ ਨੂੰ ਸ਼ਮਸ਼ਾਨ ਘਾਟ ਵਿੱਚ ਲਿਜਾ ਲੈ ਕੇ ਜਾਂਦੇ ਆ, ਫਿਰ ਉੱਥੇ ਇਲੈਕਟ੍ਰੀਕਲ ਕੋਈ ਚੀਜ਼ ਹੁੰਦੀ ਆ, ਉਹਦੇ ਵਿੱਚ ਉਹ ਬੋਡੀ ਨੂੰ ਪਾ ਦਿੰਦੇ ਆ, ਪਾ ਕੇ ਇੱਕ ਦੋ ਮਿੰਟ ਦੇ ਵਿੱਚ ਉਹ ਸੜ ਜਾਂਦੀ ਆ। ਜਦੋਂ ਸੜ ਜਾਂਦੀ ਆ ਤੇ ਉਹ ਫਿਰ ਜਿਹੜੇ ਉਹਦੇ ਫੁੱਲ ਹੁੰਦੇ ਆ ਉਹ ਬਣ ਜਾਂਦੇ ਆ। ਹਾਂਜੀ, ਉਹ ਕਹਿੰਦੇ ਆ ਕਿ ਜੇਕਰ ਅਸੀਂ ਪਾਣੀ ਤੇ ਅੱਗ ਦੀ ਵਰਤੋਂ ਕਰਾਂਗੇ ਤੇ ਨਾਲ ਮਿੱਟੀ ਦੀ ਵਰਤੋਂ ਕਰਾਂਗੇ, ਉਹਦੇ ਨਾਲ ਜਿਹੜੀ ਆਗੀ ਉਹ ਸਾਰੀਆਂ ਚੀਜ਼ਾਂ ਅਪਵਿੱਤਰ ਹੋ ਜਾਣਗੀਆਂ। ਉਹ ਤਾਂ ਕਰਕੇ ਇਨਸਾਨ ਨੂੰ ਸਾੜਨਾ ਤੇ ਦਫਨਾਉਣਾ ਚੰਗਾ ਨਹੀਂ ਸਮਝਦੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ ਜੀ।